ਇਹਨਾਂ ਦਾ ਸਿਰਫ ਹਜੇ ਸਤਾਈ ਦਿਨ ਦਾ ਬੱਚਾ, ਸਤਾਈ ਦਿਨ ਦਾ ਬੱਚਾ ਤੇ ਇੱਕ ਕਿਡਨੀ ਡੈਮੇਜ ਹੈ। ਇਹ ਆਇਤ ਬੱਚਾ ਜੀ, ਇਹਦੀ ਕਿਡਨੀ ਖਰਾਬ ਹੋ ਚੁੱਕੀ ਹੈ। ਤਿੰਨ ਚਾਰ ਹਸਪਤਾਲਾਂ 'ਚ ਵੱਡੇ ਵੱਡੇ ਜਾ ਕੇ ਇੱਧਰ ਉੱਧਰ ਧੱਕੇ ਖਾ ਲਏ, ਇਲਾਜ ਕਰਾਉਣ ਜੋਗੇ ਹੁਣ ਅੱਗੇ ਪੈਸੇ ਨਹੀਂ। ਅੱਜ ਜਿਵੇਂ ਕੋਈ ਦੇਖੋ, ਅੱਜ ਵੀਰ ਕੋਈ ਕੰਬਲ ਵੰਡ ਕੇ ਗਿਆ, ਹੁਣ ਇਹ ਨਾ ਕਹਿ ਦਿਓ ਕਿ ਮੈਂ ਵੀਡੀਓ ਬਣਨ ਤੋਂ ਬਾਅਦ ਕੰਬਲ ਘਰ ਲੈ ਜਾਣੇ ਨੇ ਇਹਨਾਂ ਦੇ। ਉਸ ਤੋਂ ਇਲਾਵਾ ਤਾਂ ਮੈਂ ਚਾਹੁੰਦਾ ਕਿ ਤੁਸੀਂ ਸੰਗਤ ਦੇ ਰੂਪ 'ਚ ਆ ਕੇ ਸੰਗਤ ਦੀ ਮਦਦ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਤੁਸੀਂ ਜਾਣਦੇ ਹੋ ਕਿ Ek Zaria ਫਾਊਂਡੇਸ਼ਨ ਰੋਜ਼ ਮੈਡੀਕਲ ਸੇਵਾ ਜਿਹੜੀ ਗੁਰੂ ਮਹਾਰਾਜ ਸਾਡੇ ਵੱਲੋਂ ਲੈ ਰਹੇ ਨੇ, ਤਾਂ ਸਾਡੀਆਂ ਭੈਣਾਂ ਇੱਥੇ ਪਹੁੰਚੀਆਂ ਨੇ ਸੇਵਾ ਕਰਨ। ਵੀਡੀਓ ਬਣਾਉਣ ਨੂੰ ਸਾਰੇ ਕਤਰਾਉਂਦੇ ਨੇ, ਪਰ ਮੈਨੂੰ ਥੋੜ੍ਹਾ ਜਿਹਾ ਇਹ ਹੁੰਦਾ ਕਿ ਚਲੋ ਇਹ ਅੱਜ ਆਏ ਨੇ, ਇਹ ਅਗਲੇ ਮਹੀਨੇ ਸ਼ਾਇਦ ਕੋਸ਼ਿਸ਼ ਕਰਨਗੇ ਦੁਬਾਰਾ ਆਉਣ ਦੀ, ਅਗਲੇ ਸਾਲ ਕੋਸ਼ਿਸ਼ ਕਰਨਗੇ, ਪਰ ਪੇਸ਼ੈਂਟ ਤਾਂ ਰੋਜ਼ ਆਉਣਗੇ ਨਾ। ਤਾਂ ਫਿਰ ਮੈਨੂੰ ਰੋਜ਼ ਵੀਡੀਓ 'ਚ ਥੋੜ੍ਹਾ ਜਿਹਾ ਮਤਲਬ ਲੋਕਾਂ ਨੂੰ ਘਰ ਬੈਠਿਆਂ ਨੂੰ ਮੋਟੀਵੇਟ ਕਰਨਾ ਪੈਂਦਾ। ਵੈਸੇ ਮੈਂ ਕੌਣ ਆ ਮੋਟੀਵੇਟ ਕਰਨ ਵਾਲਾ, ਪਰ ਚਲੋ ਕੋਈ ਨਾ ਕੋਈ ਸਬੱਬ ਤਾਂ ਬਣਦਾ ਹੀ ਹੈ ਕਿ ਤੁਸੀਂ ਵੀ ਘਰ ਬੈਠੇ ਇੰਨੀ ਠੰਡ ਦੇ ਵਿੱਚ ਦੇਖੋ ਕਿ ਅੱਜ ਇੰਨਾ ਇੰਨੀ ਠੰਡ ਦੇ ਵਿੱਚ ਵੀ ਸਾਡੇ ਕੋਲ ਲੋੜਵੰਦ ਪੇਸ਼ੈਂਟ ਜਿਹੜੇ ਹੈਲਪ ਲੈਣ ਆਏ ਹੋਏ ਨੇ, ਔਰ ਇੱਕ ਇੱਕ ਕਰਕੇ ਮੈਂ ਇਹਨਾਂ ਭੈਣਾਂ ਦੀ ਸੇਵਾ ਵੀ ਲਵਾਉਂਗਾ ਤੇ ਤੁਹਾਨੂੰ ਰੂਬਰੂ ਵੀ ਸਾਰੇ ਪੇਸ਼ੈਂਟਸ ਕਰਾਉਂਗਾ। ਆ ਜਾਓ, ਤੁਸੀਂ ਬੋਲਿਓ ਭੈਣੇ, ਪਹਿਲਾ ਪੇਸ਼ੈਂਟ ਦਾ ਨਾਮ?
ਬਲਦੇਵ।
ਬਲਦੇਵ ਪੇਸ਼ੈਂਟ ਕੌਣ ਹੈ ਜੀ? ਇਹ ਆਪਾਂ ਇੱਥੋਂ ਸ਼ੁਰੂ ਕਰਦੇ ਹਾਂ। ਤੁਹਾਡਾ ਕੀ ਨਾਮ ਹੈ ਪੇਸ਼ੈਂਟ ਦਾ? ਅਰਮਾਨ। ਅਰਮਾਨ ਪੇਸ਼ੈਂਟ ਦਾ ਦੇਖਿਓ ਪੋਲੀਥੀਨ ਕਿਹਦੇ ਕੋਲ ਹੈ। ਇਹ ਬੱਚਾ ਜੀ ਖੰਨੇੋਂ ਆਏ ਨੇ ਸਪੈਸ਼ਲ, ਇਹਨਾਂ ਨੂੰ ਦੇ ਦਿਓ। ਇਹ ਬੱਚੇ ਦੀ ਪਹਿਲਾਂ ਪੀਜੀਆਈ ਚੰਡੀਗੜ੍ਹ ਤੋਂ ਦਵਾਈ ਚੱਲੀ ਸੀ ਤੇ ਬੱਚਾ ਕਾਫੀ ਠੀਕ ਰਿਹਾ, ਪਰ ਹੁਣ ਖੰਨੇੋਂ ਦੁਬਾਰਾ ਆਏ ਨੇ ਕਿ ਪੀਜੀਆਈ ਦਵਾਈ ਲੈਣ ਜਾਣਾ। ਔਰ ਤੁਸੀਂ ਜਾਣਦੇ ਹੀ ਹੋ ਕਿ ਮੈਡੀਕਲ ਖਰਚੇ ਅੱਜ ਕੱਲ੍ਹ ਇੰਨੇ ਜ਼ਿਆਦਾ ਨੇ ਕਿ ਲੋਕਾਂ ਕੋਲ ਤਾਂ ਆਪਣੇ ਰਾਸ਼ਨ ਜੋਗੇ ਪੈਸੇ ਹੈ ਨਹੀਂ, ਤਾਂ ਦਵਾਈਆਂ ਦੇ ਇੰਨੇ ਖਰਚੇ ਕਿੱਥੋਂ ਆਉਣਗੇ। ਤਾਂ ਜਿੰਨੀ ਵੀ ਸੇਵਾ ਮੈਨੂੰ ਲੱਗਦਾ ਕਿ ਅਸੀਂ ਤਿਲ ਫੁੱਲ ਕਰ ਸਕਦੇ ਹਾਂ, ਵੈਸੇ ਅਸੀਂ ਕੌਣ ਆ ਕਰਨ ਜੋਗੇ, ਕਰਾਉਣ ਵਾਲਾ ਤਾਂ ਪਰਮਾਤਮਾ ਬੈਠਾ, ਪਰ ਫਿਰ ਵੀ ਜਿੰਨੇ ਜਿੰਨੇ ਜੋਗੇ ਹਾਂ ਸਾਨੂੰ ਜ਼ਰੂਰ ਹੈਲਪ ਕਰਨੀ ਚਾਹੀਦੀ ਹੈ। ਆਪਕੇ ਬੱਚੇ ਦਾ ਕੀ ਨਾਮ ਹੈ? ਆਇਤ। ਆਇਤ ਬੱਚੇ ਦਾ ਦੇਖਿਓ, ਇਹਨਾਂ ਨੂੰ ਦੇ ਦਿਓ। ਇਹ ਆਇਤ ਬੱਚਾ ਜੀ, ਇਹਦੀ ਕਿਡਨੀ ਖਰਾਬ ਹੋ ਚੁੱਕੀ ਹੈ, ਛੋਟਾ ਬੱਚਾ ਹੈ, ਜੇ ਤੁਸੀਂ ਫੇਸ ਤੋਂ ਵੀ ਦੇਖ ਸਕਦੇ ਹੋ ਮੂੰਹ ਸਵੈਲ ਹੋ ਚੁੱਕਾ ਹੈ। ਤਿੰਨ ਚਾਰ ਹਸਪਤਾਲਾਂ 'ਚ ਵੱਡੇ ਵੱਡੇ ਜਾ ਕੇ ਇੱਧਰ ਉੱਧਰ ਧੱਕੇ ਖਾ ਲਏ, ਇਲਾਜ ਕਰਾਉਣ ਜੋਗੇ ਹੁਣ ਅੱਗੇ ਪੈਸੇ ਨਹੀਂ। ਹੁਣ ਇਹਨਾਂ ਨੂੰ ਹਸਪੀਟਲ ਲਈ ਅੱਗੇ ਹਸਪੀਟਲ ਭੇਜਿਆ ਜਾਏਗਾ, ਤਾਂ ਉਹਨਾਂ ਦੀ ਸੇਵਾ ਜਿਹੜੀ ਉਹ ਭੈਣਾਂ ਵੱਲੋਂ ਹੋਈ ਹੈ। ਤੁਹਾਡੇ ਬੇਟੇ ਦਾ ਕੀ ਨਾਮ ਹੈ? ਪ੍ਰਭਜੋਤ ਸਿੰਘ। ਇਹਨਾਂ ਦਾ ਸਿਰਫ ਹਜੇ ਸਤਾਈ ਦਿਨ ਦਾ ਬੱਚਾ, ਸਤਾਈ ਦਿਨ ਦਾ ਬੱਚਾ ਤੇ ਇੱਕ ਕਿਡਨੀ ਡੈਮੇਜ ਹੈ। ਡਿਸਚਾਰਜ ਹੋਇਆ ਪਿਆ ਬੱਚੇ ਨੂੰ, ਐਂਬੂਲੈਂਸ ਸਾਡੀ ਤਿਆਰ ਖੜੀ ਹੈ। ਉਹ ਵੀ ਧੰਨ ਭਾਗ ਜਿਨ੍ਹਾਂ ਨੇ ਐਂਬੂਲੈਂਸ ਡੋਨੇਟ ਕੀਤੀ। ਤੁਸੀਂ ਦੇਖੋ ਜਿਨ੍ਹਾਂ ਨੇ ਐਂਬੂਲੈਂਸ ਡੋਨੇਟ ਕੀਤੀ ਉਹਨਾਂ ਨੂੰ ਯਾਦ ਵੀ ਨਹੀਂ ਹੋਣਾ, ਜਾਂ ਉਹਨਾਂ ਨੇ ਇਹ ਵੀਡੀਓ ਨਹੀਂ ਦੇਖਦੇ ਹੋਣਾ, ਪਰ ਫਿਰ ਵੀ ਉਹਨਾਂ ਦੀ ਦਿੱਤੀ ਐਂਬੂਲੈਂਸ ਆਪਣੇ ਬੇਟੇ ਦੇ ਨਾਮ ਦੀ ਕਿਵੇਂ ਪੁੰਨ ਖੱਟ ਰਹੀ ਹੈ। ਦੇਖੋ ਇਹਨਾਂ ਨੂੰ ਫ੍ਰੀ ਲੈ ਕੇ ਜਾਏਗੀ, ਉੱਥੇ ਐਡਮਿਟ ਕਰਾਏਗੀ, ਅੱਗੇ ਉਹਨਾਂ ਦਾ ਇਲਾਜ ਹੋਏਗਾ। ਮੇਰੇ ਖਿਆਲ ਨਾਲ ਤੁਸੀਂ ਬੇਬੀ ਆਫ ਲਿਖਾਇਆ ਹੋਣਾ, ਮਦਰ ਦਾ ਨਾਮ ਲਿਖਾਇਆ ਸੀ?
ਨਹੀਂ, ਫਾਦਰ ਦਾ ਪ੍ਰਿੰਸ।
ਪ੍ਰਿੰਸ। ਪ੍ਰਿੰਸ ਨਾਮ ਤੋਂ ਕੋਈ ਪੋਲੀਥੀਨ ਹੈ? ਇਹਨਾਂ ਦੇ ਦਿਓ ਜੀ। ਇਹ ਤੁਹਾਨੂੰ ਸਿਰਫ ਕਿਰਾਇਆ ਜਾਣ ਵਾਸਤੇ, ਬਾਕੀ ਐਂਬੂਲੈਂਸ ਤੇ ਇਲਾਜ ਦਾ ਸਾਰਾ ਖਰਚਾ ਜਿਹੜਾ ਉਹ ਟੀਮ ਵੱਲੋਂ ਹੋਏਗਾ। ਤੁਹਾਡਾ ਕੀ ਨਾਮ ਹੈ ਜੀ? ਬਲਦੇਵ। ਬਲਦੇਵ ਜੀ, ਇਹਨਾਂ ਨੂੰ ਦੇ ਦਿਓ। ਬਲਦੇਵ ਜੀ ਦਾ ਪੋਲੀਥੀਨ ਇਹਨਾਂ ਨੂੰ ਦੇ ਦਿਓ। ਇਹਨਾਂ ਦੇ ਵਾਈਫ ਦੀ ਮੈਡੀਸਨ ਚੱਲ ਰਹੀ ਹੈ ਜੀ ਬਹੁਤ ਲੰਮੇ ਸਮੇਂ ਤੋਂ। ਬਾਪੂ ਜੀ ਇਹਨਾਂ ਵਾਸਤੇ ਅਰਦਾਸ ਕਰਿਓ, ਜਿਹੜੀ ਆਪਣੀ ਮਿਹਨਤ ਦੀ ਕਮਾਈ ਚੋਂ ਇੱਥੇ ਸੇਵਾ ਲੈ ਕੇ ਆਏ ਨੇ। ਤੇ ਤੁਹਾਡਾ ਕੀ ਨਾਮ ਹੈ ਜੀ? ਰਜਨੀ। ਰਜਨੀ ਪੇਸ਼ੈਂਟ ਨੂੰ ਤੁਸੀਂ ਦੇ ਦਿਓ। ਇਹਨਾਂ ਦੇ ਹਸਬੈਂਡ ਨਹੀਂ ਆ, ਤਿੰਨ ਬੱਚੇ ਨੇ। ਤੇ ਲਓ ਜੀ, ਇਹਨਾਂ ਵਾਸਤੇ ਦੁਆ ਕਰਿਓ, ਅਰਦਾਸ ਕਰਿਓ, ਮਹਾਰਾਜ ਇਹਨਾਂ ਨੂੰ ਹੋਰ ਦੇਵੇ। ਤੁਹਾਡਾ ਬਾਪੂ ਜੀ ਕੀ ਨਾਮ ਹੈ ਜੀ? ਜਸਵੀਰ ਸਿੰਘ। ਜਸਵੀਰ ਸਿੰਘ ਜੀ ਦਾ ਇੱਕ ਲਿਫਾਫਾ ਹੋਏਗਾ ਜੀ, ਉਹ ਦੇ ਦਿਓ। ਤੇ ਐਦਾਂ ਹੀ ਸਾਰੇ ਪੇਸ਼ੈਂਟਾਂ ਦੀ ਸੇਵਾ ਲਈ ਜਿਹੜੇ ਪਰਿਵਾਰ ਆਏ ਨੇ। ਤੁਹਾਡਾ ਕੀ ਨਾਮ ਹੈ ਜੀ?
ਬਲਵਿੰਦਰ ਸਿੰਘ। ਪੇਸ਼ੈਂਟ ਇਹਨਾਂ ਦੇ ਹਸਬੈਂਡ ਨੇ ਬਲਵਿੰਦਰ ਸਿੰਘ। ਇਹ ਦੇ ਦਿਓ ਜੀ ਇਹਨਾਂ ਨੂੰ। ਇਹ ਤੁਹਾਨੂੰ ਸਿਰਫ ਕਿਰਾਇਆ, ਬਾਕੀ ਦਵਾਈ। ਕਦੋਂ ਤੋਂ ਦਵਾਈ ਚੱਲ ਰਹੀ ਤੁਹਾਡੀ ਇਹ ਐਨਜੀਓ ਵੱਲੋਂ? ਤਿੰਨ ਮਹੀਨਿਆਂ ਤੋਂ। ਤੁਹਾਡਾ ਬੇਟਾ ਇਹ?
ਨਹੀਂ, ਮੇਰਾ ਨਹੀਂ।
ਤੁਹਾਡਾ ਕੀ ਨਾਮ ਹੈ ਪੇਸ਼ੈਂਟ ਦਾ?
ਮਨ- ਮਨਦੀਪ ਸਿੰਘ।
ਮਨਦੀਪ ਸਿੰਘ। ਤੁਹਾਡੀ ਕਦੋਂ ਤੋਂ ਦਵਾਈ ਚੱਲ ਰਹੀ ਹੈ ਇੱਥੋਂ?
ਮੈਨੂੰ ਤਿੰਨ ਸਾਲ ਹੋ ਚੱਲੇ ਦਵਾਈ।
ਤਿੰਨ ਸਾਲ ਤੋਂ ਇਹ ਆਪਣੇ ਬੱਚੇ ਦੀ ਮੈਡੀਸਨ ਇੱਥੋਂ ਹੀ ਲੈ ਰਹੇ ਨੇ। ਲਓ ਜੀ, ਇਹ ਤੁਹਾਨੂੰ ਸਿਰਫ ਕਿਰਾਇਆ, ਬਾਕੀ ਦਵਾਈਆਂ ਦੇ ਪੈਸੇ ਤੁਹਾਡੇ ਜਮ੍ਹਾਂ ਕਰਾ ਕੇ ਤੁਹਾਨੂੰ ਦਵਾਈ ਲੈ ਕੇ ਦੇਵਾਂਗੇ। ਤੇ ਇਦਾਂ ਹੀ ਇੱਥੇ ਰੋਜ਼ ਪੇਸ਼ੈਂਟਸ ਆਉਂਦੇ ਨੇ, ਤੁਸੀਂ ਦੇਖ ਸਕਦੇ ਹੋ। ਅਗਲਾ ਦੇਖਿਓ ਭੈਣੇ, ਕਿਹੜੇ ਕਿਹੜੇ ਪੋਲੀਥੀਨ ਤੁਹਾਡੇ ਕੋਲ ਰਹਿ ਗਏ?
ਦੀਦਾਰ ਸਿੰਘ।
ਦੀਦਾਰ ਸਿੰਘ ਕੌਣ ਹੈ ਜੀ? ਇਹਨਾਂ ਨੂੰ ਦਿਓ ਜੀ। ਇਹ ਵੀ ਹਜੇ ਆਏ ਨੇ। ਅੱਗੇ ਦੇਖਿਓ ਜੀ, ਅਗਲਾ ਪੋਲੀਥੀਨ ਦੇਖਿਓ।
ਅੰਸ਼।
ਅੰਸ਼ ਪੇਸ਼ੈਂਟ ਕੌਣ ਹੈ ਜੀ?
ਅੰਸ਼ ਕੁਮਾਰ।
ਇਹਨਾਂ ਨੂੰ ਦੇ ਦਿਓ ਜੀ। ਇਹਨਾਂ ਦੀ ਵੀ ਮੈਡੀਸਨ ਚੱਲਣੀ ਹੈ ਜੀ ਇੱਥੋਂ।
ਅਮਰਜੀਤ।
ਅਮਰਜੀਤ ਪੇਸ਼ੈਂਟ ਕੌਣ ਹੈ ਜੀ? ਇਹਨਾਂ ਨੂੰ ਦੇ ਦਿਓ। ਤਾਂ ਇੱਥੇ ਰੋਜ਼ ਅਲੱਗ-ਅਲੱਗ ਪ੍ਰੋਬਲਮ ਦੇ ਨਾਲ ਪੇਸ਼ੈਂਟਸ ਆਉਂਦੇ ਨੇ। ਇਹ ਤੁਹਾਡੀ ਲਵਾਨੇ ਸੇਵਾ। ਤਾਂ ਮੈਂ ਬਹੁਤ ਧੰਨਵਾਦੀ ਹਾਂ। ਤੁਹਾਨੂੰ ਬੱਚਿਓ ਸਮਝ ਆਇਆ ਕੁਛ ਇੱਥੇ ਕੀ ਹੋ ਰਿਹਾ ਕੀ ਨਹੀਂ? ਕੁਛ ਤੁਸੀਂ ਕਹਿਣਾ ਚਾਹੁੰਦੇ ਹੋ? क्या करने आए हो यहाँ पे?
आप इनकी हेल्प करने आए हैं।
तो पक्का लगा यहाँ पर पता लगा क्या हो रहा है क्या नहीं?
नीड। हाँ जी।
कैसा लगा?
अच्छा।
दोबारा आओगे?
हाँ जी।
प्रॉमिस? वीडियो पे प्रॉमिस हो रहा है।
हाँ जी।
चलो thank you. आपको कैसा लगा?
ਬਹੁਤ ਬਹੁਤ ਵਧੀਆ ਲੱਗਿਆ ਜੀ।
ਤੁਹਾਨੂੰ ਕਿਵੇਂ ਲੱਗਿਆ ਭੈਣੇ? ਤੁਸੀਂ ਪਹਿਲੀ ਵਾਰੀ ਆਏ ਹੋ?
ਹਾਂਜੀ ਹਾਂਜੀ, ਇੱਥੇ ਪਹਿਲੀ ਵਾਰੀ ਆਈ ਹਾਂ।
Thank you.
ਹਾਂਜੀ।
ਤੁਹਾਨੂੰ ਭੈਣੇ ਕਿਵੇਂ ਲੱਗਿਆ ਜੀ?
ਬਹੁਤ ਚੰਗਾ ਲੱਗਿਆ ਜੀ। ਰੱਬ ਅ, ਨੇ ਇਹ ਮੌਕਾ ਸਾਨੂੰ ਦਿੱਤਾ, ਅਸੀਂ ਬਹੁਤ ਧੰਨਵਾਦੀ ਹਾਂ ਉਸ ਪਰਮਾਤਮਾ ਦੇ ਕਿ ਸੇਵਾ ਦਾ ਮੌਕਾ ਸਾਨੂੰ ਮਿਲਿਆ ਜੀ।
ਵਾਹਿਗੁਰੂ। Thank you, thank you ਭੈਣੇ। ਮਹਾਰਾਜ ਸਭ ਨੂੰ ਇਹ ਸਿਚੁਏਸ਼ਨ ਬਣਾਵੇ। ਤੇ ਤੁਹਾਨੂੰ ਵੀ ਬੇਨਤੀ ਹੈ ਜੀ, ਕੱਲ ਫੇਰ ਇੱਥੇ ਐਂ ਹੀ ਮੇਲਾ ਲੱਗਣਾ। ਮਹਾਰਾਜ ਤੁਹਾਡੇ ਤੇ ਇੰਨੀ ਕਿਰਪਾ ਕਰਨ ਕਿ ਤੁਸੀਂ ਵੀ ਕੋਈ ਸੇਵਾ ਤਿਲ ਫੁੱਲ ਆ ਕੇ ਜਿੰਨੀ ਜੇਬ ਸਹਿੰਦੀ ਹੈ, ਔਰ ਮੈਨੂੰ ਨਹੀਂ ਆ ਕੇ ਸਿੱਧੀ ਮਰੀਜ਼ਾਂ ਨੂੰ। ਅੱਜ ਜਿਵੇਂ ਕੋਈ ਦੇਖੋ, ਅੱਜ ਵੀਰ ਕੋਈ ਕੰਬਲ ਵੰਡ ਕੇ ਗਿਆ, ਹੁਣ ਇਹ ਨਾ ਕਹਿ ਦਿਓ ਕਿ ਮੈਂ ਵੀਡੀਓ ਬਣਨ ਤੋਂ ਬਾਅਦ ਕੰਬਲ ਘਰ ਲੈ ਜਾਣੇ ਨੇ ਇਹਨਾਂ ਦੇ। ਤੇ ਤੁਸੀਂ ਆਪਣੀ ਮਰਜ਼ੀ ਨਾਲ, ਆਪਣੀ ਸੰਤੁਸ਼ਟੀ ਨਾਲ, ਮਤਲਬ ਆਪਣੀ ਮਨ ਮਰਜ਼ੀ ਦੀ ਆ ਕੇ ਇੱਥੇ ਸੇਵਾ ਕਰ ਸਕਦੇ ਹੋ ਬਿਨਾਂ ਮੇਰੇ ਕੋਲ ਕੁਝ ਪੁੱਛੇ ਕੀਤੇ। ਬਸ ਹਾਂ ਇਹ ਹੈ ਸਾਨੂੰ ਕਿ ਪੇਸ਼ੈਂਟ ਨੂੰ ਪ੍ਰੋਪਰਲੀ ਜਿਹੜੇ ਤੁਸੀਂ ਪੈਸੇ ਦੇਣੇ ਨੇ ਉਹ ਜਮ੍ਹਾਂ ਹੋ ਜਾਣ, ਦਵਾਈ ਮਿਲ ਜਾਵੇ ਉਹਨਾਂ ਨੂੰ, ਉਹ ਪੈਸੇ ਦਾ ਮਿਸਯੂਜ਼ ਨਾ ਹੋਵੇ। ਬਸ ਇੰਨੀਆਂ ਕੁ ਮੇਰੀਆਂ ਚੀਜ਼ਾਂ ਹੁੰਦੀਆਂ। ਉਸ ਤੋਂ ਇਲਾਵਾ ਤਾਂ ਮੈਂ ਚਾਹੁੰਦਾ ਕਿ ਤੁਸੀਂ ਸੰਗਤ ਦੇ ਰੂਪ ਚ ਆ ਕੇ ਸੰਗਤ ਦੀ ਮਦਦ ਕਰੋ। ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਤੇ ਤੁਹਾਡਾ ਵੀ ਭੈਣੇ ਇੱਥੇ ਹੈਲਪ ਕਰਨ ਨਾਲ। ਬਹੁਤ ਬਹੁਤ ਧੰਨਵਾਦ। ਬੈਠੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।